ਮੈਨੂੰ ਤਾਂ ਪਤਾ ਨਹੀਂ।
ਤੈਨੂੰ ਕਾਹਨੂੰ ਪਤਾ ਹੋਣਾ ਹੈ? ਓਏ ਮਾਮਾ ਦੇ ਵਿਗਾੜੇ ਪੁੱਤ ਵਿਗੜਦੇ ਨੇ। ਅਖੇ ਮੈਨੂੰ ਤਾਂ ਪਤਾ ਨਹੀਂ।
ਤੁਸੀਂ ਕੀ ਕਹਿੰਦੇ ਹੋ, ਮੈਂ ਚੋਰ ਆ? ਮੈਂ ਚੋਰੀ ਕੀਤੀ ਹੈ?
ਨਹੀਂ, ਤੂੰ ਕਾਹਨੂੰ ਚੋਰ ਹੈ? ਮੈਂ ਚੋਰੀ ਕਰ ਲਈ ਹੋਣੀ ਹੈ ਟਰੰਕ ਚੋਂ ਪੈਸੇ, ਜਾਂ ਤੇਰੀ ਮਾਂ ਨੇ ਕਰ ਲਏ ਹੋਣੇ ਆ।
ਮੈਨੂੰ ਕੀ ਪਤਾ ਕਿਹਨੇ ਕੀਤੀ ਹੈ, ਮੈਂ ਤਾਂ ਨਹੀਂ ਕੀਤੇ।
ਅੱਛਾ, ਆਹ ਜਿਹੜਾ ਇੰਨਾ ਕੁਝ ਝੁਲਸੀ ਫਿਰਦਾ ਸੀ ਨਾ, ਉੱਥੇ ਤੇਰੇ ਬਾਪ ਦੀ ਦੁਕਾਨ ਖੁੱਲੀ ਹੈ? ਕਿਹਨੇ ਦਿੱਤਾ ਤੈਨੂੰ? ਜੇ ਪੈਸੇ ਚੋਰੀ ਕਰਕੇ ਲੈ ਗਿਆ ਤਾਂ ਹੀ ਖਾਧਾ ਇਹਨਾਂ ਸਮਾਨ। ਕਿੱਥੋਂ ਆਇਆ ਉਹ?
ਨਹੀਂ ਦੇਣੇ ਨਾ ਦੋ ਪੈਸੇ। ਕੀ ਕਰਦੇ ਆ?
ਵੇ ਪੁੱਤ, ਕਿੱਥੇ ਚੱਲਿਆ ਐ?
ਉਹ ਕਿੱਥੇ ਚਲੇ ਆਂ ਤਾਂ ਦੱਸ ਜਾ, ਕਦੋਂ ਮੁੜ ਕੇ ਆਏਗਾ? ਜੰਮਣ ਨੂੰ ਪਈਆਂ ਸੀ ਲਾਦਾਂ ਇਹ।
ਯਾਰ, ਮਾਲ ਤਾਂ ਸਾਰਾ ਖਤਮ ਹੋ ਗਿਆ। ਬੰਟੀ ਯਾਰ, ਕੁਛ ਕਰ।
ਮੇਰੇ ਤਾਂ ਘਰੇ ਵੀ ਪਤਾ ਲੱਗ ਗਿਆ, ਪੈਸੇ ਵੀ ਨਹੀਂ ਮਿਲੇ ਅੱਜ।
ਮੈਨੂੰ ਵੀ ਬੁੜੇ ਨੇ ਦਿੱਤੇ ਨਹੀਂ ਯਾਰ।
ਉਹ ਮੇਰੀ ਬੇਬੇ ਕੋਲ ਵੀ ਹੈ ਨਹੀਂ ਸੀ ਯਾਰ, ਪਰ ਮੈਂ ਚੱਕ ਲਿਆਇਆ। ਆਹ ਦੇਖ।
ਸਾਲਿਆ, ਇੰਨੇ ਕੁ ਨਾਲ ਕੀ ਚੱਕੂ ਬਣੂਗਾ?
ਯਾਰ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਯਾਰ। ਮੇਰਾ ਤਾਂ ਸਰੀਰ ਜਿਹਾ ਸੱਚੀ ਟੁੱਟੀ ਜਾਂਦਾ।
ਇੰਨੇ ਇਕੱਠੇ ਕਰ, ਕੰਮ ਆਉਣਗੇ ਮਾੜੇ ਟਾਈਮ। ਖੜ ਜਾ, ਮੈਂ ਸੋਚਦਾ। ਕਾਲੇ ਨੂੰ ਫੋਨ ਲਾ।
ਹਾਂ, ਲਾ।
ਲਾ ਲਾ ਯਾਰ।
ਹਾਂ, ਕੀ ਪਤਾ ਇੱਕ ਅੱਧਾ ਦਿਨ ਉਧਾਰ ਉਧੂਰ ਕਰ ਲੈਣ।
ਹਾਂ ਯਾਰ।